ਲਾਈਨ ਅਪ ਕਰ ਲਓ।
ਆਜੋ ਸਾਹਮਣੇ ਆਜੋ, ਆਜੋ,
ਅੱਗੇ ਜਾ ਕੇ ਆਪਣੀ ਗੱਡੀ ਵਿੱਚ ਬਹਿ ਕੇ ਤੁਹਾਨੂੰ ਸਟਾਰਟ ਕਰਨਗੇ।
ਆਜੋ।
ਲਾਈਨ ਵਿੱਚ ਜਾਣਾ, ਕਿਸੇ ਵੀਰ ਨੇ ਵੀ ਆਪਣੀ ਗੱਡੀ ਲਾਈਨ ਦੇ ਵਿੱਚੋਂ ਬਾਹਰ ਨਹੀਂ ਕੱਢਣੀ ਤੇ ਵਾਪਸ ਨਹੀਂ ਕਰਨੀ ਸਾਰੇ।
ਇੱਕ ਮਿੰਟ ਜੀ, ਇੱਕ ਮਿੰਟ।
ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਡਾਕਟਰ ਬਲਜੀਤ ਕੌਰ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਡਾਕਟਰ ਬਲਜੀਤ ਕੌਰ ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ! ਡਾਕਟਰ ਬਲਜੀਤ ਕੌਰ ਜਿੰਦਾਬਾਦ! ਕਾਕਾ ਬਰਾੜ
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਡਾਕਟਰ ਬਲਜੀਤ ਕੌਰ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਡਾਕਟਰ ਬਲਜੀਤ ਕੌਰ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਹੋਏ ਹੱਕਾਂ ਦੀ ਗੱਲ ਕਰਨਗੇ, ਜੋ ਸਾਡੇ ਪੰਜਾਬ ਦੇ ਲੋਕਾਂ ਦੀ ਦਬੀ ਹੋਈ ਆਵਾਜ਼ ਨੂੰ ਪਾਰਲੀਮੈਂਟ ਤੱਕ ਲੈ ਕੇ ਜਾਣਗੇ। ਜਦੋਂ ਸਾਡੇ ਹੱਥ ਇੰਨੇ ਮਜ਼ਬੂਤ ਹੋਣਗੇ ਕਿ ਕੇਂਦਰ ਸਰਕਾਰ ਕੋਈ ਵੀ ਫੈਸਲਾ ਕਰੂਗੀ ਤਾਂ ਆਮ ਆਦਮੀ ਪਾਰਟੀ ਤੋਂ ਪੁੱਛੇ ਬਿਨਾਂ ਨਹੀਂ ਹੋਊਗਾ। ਸੋ ਆਪਾਂ ਸਾਰਿਆਂ ਨੇ ਇੱਕ ਵਾਰ ਫੇਰ ਤੋਂ ਇੱਕ ਵੱਡਾ ਹੰਭਲਾ ਮਾਰ ਕੇ ਆਪਣੇ ਹਲਕੇ ਵਿੱਚੋਂ ਬਹੁਤ ਹੀ ਸਤਿਕਾਰਤ ਸ਼ਖਸੀਅਤ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ ਨੂੰ ਜਿਹੜਾ ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ, ਆਪਾਂ ਉਹਨਾਂ ਨੂੰ ਪਾਰਲੀਮੈਂਟ ਦੀਆਂ ਪੌੜੀਆਂ ਚੜਾਉਣਾ ਹੈ। ਤੇ ਜੋ ਗੱਲਾਂ ਹੁੰਦੀਆਂ ਨੇ ਵੀ ਆਹ ਕੰਮ ਰਹਿ ਗਏ, ਜਾਂ ਕਿਸਾਨਾਂ ਦੀ ਗੱਲ ਹੁੰਦੀ ਆ ਵੀ ਕਿਸਾਨਾਂ ਦੇ ਹੱਕ ਨਹੀਂ ਮਿਲੇ, ਗਰੀਬਾਂ ਦੀ ਗੱਲ ਹੁੰਦੀ ਹੈ, ਜਿੱਥੇ ਮੋਦੀ ਇਹ ਗੱਲ ਕਰਦਾ ਕਿ ਮੈਂ ਜੇ ਤੀਜੀ ਵਾਰ ਸੱਤਾ ਚ ਆਉਣਾ ਤਾਂ ਮੈਂ ਸੰਵਿਧਾਨ ਬਦਲ ਕੇ ਰੱਖ ਦੂੰਗਾ। ਸੋ ਮੇਰੇ ਭੈਣ ਭਰਾਵਾਂ ਨੂੰ ਇਹ ਸੁਚੇਤ ਰਹਿਣ ਦੀ ਲੋੜ ਹੈ ਕਿ ਜੇ ਸੰਵਿਧਾਨ ਬਦਲਿਆ ਜਾਂਦਾ ਤਾਂ ਸਭ ਤੋਂ ਪਹਿਲੇ ਹੱਕ ਜਿਹੜੇ ਉਹ ਗਰੀਬ।
ਮੈਡਮ, ਅੱਜ ਮਲੋਟ ਦੇ ਵਿੱਚ ਗ੍ਰੀਨ ਵੈਲੀ ਤੇ ਵੱਡੀ ਸ਼ਮੂਲੀਅਤ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਜਿਹੜੇ ਲੀਡਰ ਸਾਹਿਬਾਨ ਨੇ, ਸਾਰੀ ਲੀਡਰਸ਼ਿਪ ਜਿਹੜੀ ਇਕੱਠੀ ਹੋਈ ਆ, ਸੋ ਅੱਜ ਕੀ ਕਹਿ ਰਹੇ ਹੋ ਜੀ ਤੁਸੀਂ?
ਮੈਂ ਇਹ ਕਹਿਣਾ ਚਾਹਾਂਗੀ ਕਿ ਲੀਡਰ ਨਹੀਂ, ਸਾਡੇ ਆਮ ਲੋਕ ਵੀ ਘਰਾਂ ਚੋਂ ਨਿਕਲ ਕੇ ਬਾਹਰ ਆਏ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨ ਦੇ ਲਈ, ਔਰ ਇਹ ਇੱਕ ਬਹੁਤ ਵੱਡੀ ਜਿੱਤ ਜਿਹੜੀ ਫਿਰੋਜ਼ਪੁਰ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਣ ਜਾ ਰਹੀ ਹੈ, ਉਸ ਦਾ ਪ੍ਰਤੀਕ ਹੈ।
ਜੀ, ਸੋ ਕਿਸ ਤਰ੍ਹਾਂ ਤੁਸੀਂ ਰੁਝਾਨ ਦੇਖ ਰਹੇ ਹੋ ਜਿਹੜੇ ਇਲੈਕਸ਼ਨਸ ਨੇ, 1 ਜੂਨ ਨੂੰ ਜਿਹੜੇ ਇਲੈਕਸ਼ਨ ਹੋਣੇ ਨੇ, ਕਿਸ ਤਰ੍ਹਾਂ ਦੇ ਰੁਝਾਨ ਦੇਖ ਰਹੇ ਹੋ ਜੀ ਤੁਸੀਂ?
ਆਮ ਆਦਮੀ ਪਾਰਟੀ ਦੇ ਹੱਕ ਵਿੱਚ ਸਾਰੇ ਰੁਝਾਨ ਆ ਰਹੇ ਨੇ ਔਰ ਜਿੱਥੇ ਮਰਜ਼ੀ ਚਲੇ ਜਾਓ, ਤੁਹਾਨੂੰ ਦੂਰ ਦੂਰ ਤੱਕ ਦੇਖ ਲਓ ਵੀ ਜਿਹੜੇ ਜਿੰਨੇ ਵੀ ਵਲੰਟੀਅਰ ਖੜੇ ਨੇ, ਜਿੰਨੇ ਵੀ ਲੋਕ ਖੜੇ ਨੇ, ਉਹ ਭਗਵੰਤ ਮਾਨ ਦੀ ਗੱਲ ਕਰ ਰਹੇ ਨੇ, ਉਹ ਕੇਜਰੀਵਾਲ ਦੇ ਕੀਤੇ ਹੋਏ ਕੰਮਾਂ ਦੀ ਗੱਲ ਕਰ ਰਹੇ ਨੇ। ਸੋ ਸਾਨੂੰ ਅੱਜ ਫਕਰ ਮਹਿਸੂਸ ਹੋ ਰਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਆਪਣੇ ਕੀਤੇ ਹੋਏ ਕੰਮਾਂ ਦੇ ਸਿਰ ਤੇ ਵੋਟ ਮੰਗ ਰਹੀ ਹੈ ਤੇ ਰੁਝਾਨ 2022 ਦੀ ਤਰ੍ਹਾਂ ਫੇਰ ਝਾੜੂ ਵੱਲ ਹੀ ਹੋ ਰਹੇ ਨੇ।
ਮਲੋਟ ਵਾਸੀਆਂ ਲਈ ਕੀ ਕਹਿਣਾ ਹੈ?
ਮਲੋਟ ਵਾਸੀਆਂ ਲਈ ਅਪੀਲ ਹੈ ਕਿ ਜਿਸ ਤਰ੍ਹਾਂ ਅਸੀਂ 2 ਸਾਲਾਂ ਦੇ ਵਿੱਚ ਦੂਜੀਆਂ ਰਵਾਇਤੀ ਪਾਰਟੀਆਂ ਦੇ ਉਲਟ ਚੱਲ ਕੇ ਲੋਕਾਂ ਨੂੰ ਪਹਿਲੇ 2 ਸਾਲਾਂ ਦੇ ਵਿੱਚ ਜਿਹੜੀਆਂ ਸਹੂਲਤਾਂ ਦਿੱਤੀਆਂ ਨੇ, ਜਿਹੜੇ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹ ਝਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਦੇ ਜਿੱਤ ਦੇ ਵਿੱਚ ਆਪਣਾ ਨਾਰਾ।